hello ji, Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਆਪਾਂ ਚੱਲੇ ਹਾਂ ਜੀ ਉਧਰਲੀ ਸਾਈਡ ਆਪਣੇ ਗੁਆਂਢੀਆਂ ਦੇ। ਇੱਧਰ ਆਪਾਂ ਰਹਿ ਰਹੇ ਹਾਂ ਜਿੱਧਰ, ਉਧਰਲੀ ਸਾਈਡ ਉਹਨਾਂ ਦੇ ਗੁਆਂਢੀਆਂ ਦੀ ਕੁੜੀ ਦਾ ਮਤਲਬ ਅੰਗੇਜਮੈਂਟ ਆ। ਆਪਣੀ ਵਾਂਗੂ ਇਹ ਸ਼ਗਨ ਨਹੀਂ ਕਰਦੇ, ਇਹ ਹੋਰੂ ਸ਼ਗਨ ਕਰਦੇ ਆ। ਮੈਂ ਤੁਹਾਨੂੰ ਉਹ ਬੈਠ ਕੇ ਦੱਸੂੰਗੀ ਗੱਲ, ਮਤਲਬ ਵੀ ਇਹਨਾਂ ਦੇ ਕਿਵੇਂ ਹੁੰਦੀ ਆ ਵਿਹਾਰ। ਤੇ ਇਹਨਾਂ ਨੇ ਅੱਜ ਉਹਨਾਂ ਦੇ ਆਪਣੇ ਜਿਹਨੂੰ ਜਵਾਈ ਕਹਿ ਲਓ ਉਹਨਾਂ ਦੇ ਨੂੰ, ਤੇ ਉਹਨਾਂ ਦੇ ਕੱਪੜੇ ਵਗੈਰਾ ਦੇਣ ਜਾਣੇ ਆ। ਉਹ ਕੱਪੜੇ ਦਿਖਾਉਣ ਵਾਸਤੇ ਆਪਣੇ ਕਹਿ ਕੇ ਗਏ ਸੀ ਕਿ ਕੱਪੜੇ ਦੇਖਣੇ ਆ, ਮਤਲਬ ਦੇਖਣ ਲਈ ਤੁਸੀਂ ਆ ਜਿਓ, ਜਿਵੇਂ ਆਪਾਂ ਦਿਖਾਉਣੇ ਆ, ਹਨਾ। ਤੇ ਉਵੇਂ ਇਹਨਾਂ ਨੇ ਆਪਾਂ ਨੂੰ ਬੁਲਾਇਆ ਤੇ ਅੱਜ ਮੈਂ ਚੱਲੀ ਆ ਉੱਧਰ। ਤੇ ਕਿਵੇਂ ਕੱਪੜੇ ਭੇਜਦੇ ਆ ਇਹ, ਕਿਵੇਂ ਹੁੰਦਾ ਆਪਣੇ ਵਾਲਾ ਸਿਸਟਮ ਆ ਜਾਂ ਕਿਵੇਂ ਆ, ਮੈਂ ਨਾਲ ਨਾਲ ਕਲਿੱਪ ਲਵਾਂਗੀ ਤੇ ਤੁਸੀਂ ਦੇਖਿਓ ਹਰਿਆਣਵੀ ਸਟਾਈਲ ਦੇ ਮਤਲਬ ਤਿਉਹਾਰ ਜਾਂ ਰੀਤੀ ਰਿਵਾਜ ਕਹਿ ਲਓ ਵੀ ਇਹ ਕਿਵੇਂ ਸੈਲੀਬ੍ਰੇਟ ਕਰਦੇ ਆ ਵਿਆਹ ਸ਼ਾਦੀਆਂ। ਤੇ ਆਪਾਂ ਅੱਜ ਉੱਥੇ ਚੱਲੇ ਆ ਤੇ ਮੈਂ ਕਿਵੇਂ ਕੁਛ ਕਰਨਗੇ ਉਹ ਸਾਰਾ ਕੁਛ ਆਪਾਂ ਕਲਿੱਪ ਲੈ ਲਵਾਂਗੇ ਤੇ ਤੁਹਾਨੂੰ ਦਿਖਾਉਂਗੀ। ਤੇ ਆਜੋ ਜੀ, ਫਿਰ ਚੱਲਦੇ ਹਾਂ ਆਪਾਂ। ਓਕੇ ਜੀ, ਠੀਕ। ਲਓ ਜੀ, ਆਪਾਂ ਪਹੁੰਚ ਗਏ ਸੀ ਤੇ ਇਹ ਇਹਨਾਂ ਨੇ ਸਭ ਤੋਂ ਪਹਿਲਾਂ ਦਿਖਾਇਆ ਜਿਵੇਂ ਆਪਣੇ ਮਤਲਬ ਬਾਬਾ ਜੀ ਨੂੰ ਜਿਹਨੂੰ ਵੀ ਆਪਾਂ ਮੰਨਦੇ ਹਾਂ, ਉਹ ਇਹ ਕਾਨ੍ਹਾ ਜੀ ਨੂੰ ਮੰਨਦੇ ਆ, ਸ਼੍ਰੀ ਕ੍ਰਿਸ਼ਨ, ਉਹਨਾਂ ਦੇ ਕੱਪੜੇ। ਤੇ ਨਾਲ ਇਹਨਾਂ ਨੇ ਦਿਖਾਏ ਸੀਗੇ ਇਹਨਾਂ ਦੇ ਜਵਾਈ ਦੇ ਕੱਪੜੇ। ਤੇ ਉਸ ਤੋਂ ਬਾਅਦ ਆ ਚਾਂਦੀ ਦਾ ਰੁਪਈਆ, 1 ਰੁਪਏ ਇਹ ਚਾਂਦੀ ਦਾ ਆਪਣੇ ਜਵਾਈ ਦੇ ਹੱਥ 'ਤੇ ਰੱਖਦੇ ਆ ਤੇ ਝੋਲੀ 'ਚ ਰੱਖਦੇ ਆ। ਉਸ ਤੋਂ ਬਾਅਦ ਆ ਇਹਨਾਂ ਦੀ ਜਿਹੜੀ ਦਾਦੀ ਸੱਸ ਸੀਗੀ ਉਹਦੇ ਕੱਪੜੇ ਭੇਜੇ ਇਹਨਾਂ ਨੇ, ਇਹਦੇ ਨਾਲ ਬਿੰਦੀਆਂ ਵਗੈਰਾ ਤੇ ਉਹ ਲਾ ਕੇ। ਤੇ ਆ ਇਹਨਾਂ ਦਾ ਕੋਈ ਜੇਠ ਆ, ਉਹਨਾਂ ਦੀ ਪੈਂਟ ਸ਼ਰਟ ਤੇ ਨਾਲ ਉੱਤੇ ਟੌਫੀਆਂ ਵਗੈਰਾ ਲਗਾ ਕੇ, ਹੈ ਨਾ, ਐਵੇਂ ਭੇਜੀਆਂ। ਤੇ ਆ ਇਹਨਾਂ ਦੀ ਉਸ ਤੋਂ ਬਾਅਦ ਇਹਨਾਂ ਨੇ ਦਿਖਾਏ ਇਹਨਾਂ ਦੀ ਕੁੜੀ ਦੀ ਸੱਸ ਦੇ ਕੱਪੜੇ, ਉਹਦੇ ਵਿੱਚ ਬਿੰਦੀਆਂ, ਨਹੁੰ ਪਾਲਸ, ਸੰਧੂਰ, ਹੈ ਨਾ, ਇਹ ਸਾਰਾ ਸਮਾਨ ਇਹ ਭੇਜਦੇ, ਆਪਣੇ ਨਾਲੋਂ ਵੱਖਰਾ ਕਰਦੇ ਆ। ਆਹ ਦੇਖੋ, ਆਪਾਂ ਨਹੀਂ, ਆਪਾਂ ਤਾਂ ਸੂਟ ਖੇਸ ਹੀ ਭੇਜਦੇ ਹਾਂ ਸਿੰਪਲ, ਇਹ ਚੂੜੀਆਂ ਵਗੈਰਾ ਨਾਲ ਇਹ ਚੀਜ਼ਾਂ ਦਿੰਦੇ ਆ। ਤੇ ਆਪਣੇ ਨਾਲੇ ਕੁੜੀ ਵਾਲੇ ਨਹੀਂ ਦਿੰਦੇ, ਆਪਾਂ ਸ਼ਗਨ ਤੇ ਮੁੰਡੇ ਵਾਲੇ ਵੱਲੋਂ ਕੱਪੜੇ ਜ਼ਿਆਦਾ ਜਾਂਦੇ ਆਪਣੇ ਮੇਨ ਤਾਂ, ਕੁੜੀਆਂ ਵਾਲੇ ਕੋਈ ਤਾਂ ਭਲਾ ਜਾਣ, ਨਹੀਂ ਤਾਂ ਸ਼ਾਇਦ ਹੀ ਉਹ। ਤੇ ਲਓ ਜੀ, ਮੈਂ ਜਾ ਕੇ ਆ ਚੁੱਕੀ ਹਾਂ ਉੱਧਰਲੀ ਸਾਈਡ ਤੋਂ ਤੇ ਆਪਾਂ ਤੁਹਾਨੂੰ ਦਿਖਾਇਆ, ਤੁਸੀਂ ਦੇਖ ਲਿਆ ਹੋਣਾ ਵੀ ਇਹਨਾਂ ਦੇ ਐਂ ਦਿੰਦੇ ਆ ਇਹ ਕੱਪੜੇ ਲੀੜੇ। ਤੇ ਇਹਨਾਂ ਦੇ ਇਹ ਤਿਉਹਾਰ ਹੁੰਦਾ ਗਾ ਵੀ ਜੇ ਇਹਨਾਂ ਦੇ ਜਦੋਂ ਆਪਣਾ ਜਿਵੇਂ ਸ਼ਗਨ ਕਰਦੇ ਹਾਂ ਆਪਾਂ ਤੇ ਮੁੰਡਾ ਤੇ ਕੁੜੀ ਦੋਨੇ ਇਕੱਠੇ ਬਿਠਾ ਕੇ ਰੈਸਟੋਰੈਂਟ, ਕੋਈ ਗੁਰਦੁਆਰਾ ਸਾਹਿਬ, ਕੋਈ ਘਰੇ, ਜਿਵੇਂ ਵੀ ਜਿੱਥੇ ਕਰਦਾ ਅਗਲਾ ਸ਼ਗਨ, ਤੇ ਇਕੱਠੇ ਬਿਠਾ ਕੇ ਉਹਨਾਂ ਨੂੰ ਸਲਾਮੀਆਂ ਸ਼ਗਨ ਦਿੰਦੇ ਆ, ਇੱਕ ਦੂਜੇ ਨੂੰ ਮੇਵਾ ਪਾਉਂਦੇ ਆ, ਹੈ ਨਾ, ਮਤਲਬ ਖੰਮਣੀ ਬੰਨ੍ਹਦੇ ਆ, ਇਹ ਚੀਜ਼ਾਂ ਆਪਣੀ ਇਕੱਠੇ ਬਿਠਾ ਕੇ ਕਰਦੇ ਆ। ਤੇ ਇਹਨਾਂ ਦੇ ਇਹ ਚੀਜ਼ਾਂ ਹੈਗੀਆਂ ਵੀ ਇਹ ਇਕੱਠੇ ਬਿਠਾ ਕੇ ਨਹੀਂ ਇਹ ਚੀਜ਼ ਕਰਦੇ, ਮੁੰਡਾ ਕੁੜੀ ਇੱਕ ਦੂਜੇ ਨੂੰ ਦਿਖਾਉਂਦੇ ਨਹੀਂ ਇਹ ਵਿਆਹ ਤੱਕ। ਜਿਸ ਦਿਨ ਵਿਆਹ ਹੁੰਦਾ ਉਸ ਦਿਨ ਹੀ ਇੱਕ ਦੂਜੇ ਨੂੰ ਦੇਖਦੇ ਆ। ਇਹਨਾਂ ਦੇ ਜਿਵੇਂ ਕੁੜੀ ਵਾਲੀ ਫੈਮਿਲੀ ਜਾਂਦੀ ਆ ਮੁੰਡੇ ਨੂੰ ਦੇਖਣ ਨੂੰ, ਪਸੰਦ ਕਰਨ ਜਾਂਦੇ ਆ, ਤੇ ਮੁੰਡੇ ਵਾਲੀ ਕੁੜੀ ਨੂੰ ਦੇਖ ਕੇ ਪਸੰਦ ਕਰ ਜਾਂਦੇ ਆ।
ਉਸ ਤੋਂ ਬਾਅਦ ਫਿਰ ਮੁੰਡੇ ਦੀ ਫੈਮਿਲੀ ਜਾਂਦੀ ਹੈ ਵੀ ਸਾਰੇ, ਇਕੱਲਾ ਮੁੰਡਾ ਨਹੀਂ ਜਾਂਦਾ। ਅਤੇ ਉਹ ਕੁੜੀ ਦੀ ਝੋਲੀ 'ਚ ਚਾਂਦੀ ਦਾ ਰੁਪਈਆ ਅਤੇ ਕੱਪੜਾ ਲੀੜਾ, ਮਿਠਾਈਆਂ, ਮਿਠਾਈ ਵਗੈਰਾ ਅਤੇ ਸ਼ਗਨ ਜਿਵੇਂ ਪੈਸੇ ਵਗੈਰਾ ਉਹ ਰੱਖ ਜਾਂਦੇ ਆ। ਅਤੇ ਉਸ ਤੋਂ ਬਾਅਦ ਫਿਰ ਮੁੰਡੇ ਵਾਲੇ ਜਾਂਦੇ ਆ ਉਹਨਾਂ ਦੇ, ਜਿਵੇਂ ਮੈਂ ਤੁਹਾਨੂੰ ਦਿਖਾਇਆ ਗਾ, ਇਹ ਕੁੜੀ ਵਾਲੇ ਸੀ। ਅਤੇ ਫਿਰ ਇਹ ਕੁੜੀ ਵਾਲੇ ਜਾਂਦੇ, ਉੱਧਰ ਮੁੰਡੇ ਦੀ ਝੋਲੀ 'ਚ ਰੱਖੇ ਹੁੰਦੇ ਆ ਸਾਰਾ ਸਮਾਨ ਵੀ ਪੈਸੇ ਵਗੈਰਾ, ਚਾਂਦੀ ਦਾ ਰੁਪਈਆ ਅਤੇ ਸਾਰਾ ਕੁਛ। ਅਤੇ ਉਸ ਤੋਂ ਬਾਅਦ ਫਿਰ ਇਹਨਾਂ ਦੇ ਬਸ ਇਹਨਾਂ ਦੇ ਐਂ ਰਿਵਾਜ ਹੁੰਦਾ, ਫਿਰ ਇਹਨਾਂ ਦੇ ਵਿਆਹ ਹੁੰਦਾ। ਵਿਆਹ ਦਾ ਹਾਲੇ ਆਪਾਂ ਦੇਖਾਂਗੇ ਕਿਵੇਂ ਹੁੰਦਾ, ਕਿਵੇਂ ਰਿਵਾਜ ਆ। ਅਤੇ ਇਹਨਾਂ ਦੇ ਐਂ ਹਿਸਾਬ ਹੁੰਦਾ ਗਾ, ਇੱਕ ਇਹਨਾਂ ਦੇ ਹੋਰ ਹੁੰਦਾ ਵੀ ਜੇ ਕੋਈ ਮੰਗ ਮੰਗ ਲਏ ਹੈ ਨਾ, ਵੀ ਕਿਸੇ ਨੇ ਮੁੰਡਾ ਦੇਖਣ ਗਏ ਆ ਕੁੜੀ ਵਾਲੇ ਅਤੇ ਉਹਨਾਂ ਨੇ ਮੰਗ ਮੰਗ ਲਈ 4 ਲੱਖ, 5 ਲੱਖ, 10 ਲੱਖ, ਅਤੇ ਇਹ ਰਿਸ਼ਤਾ ਹੀ ਨਹੀਂ ਕਰਦੇ, ਕਹਿ ਦਿੰਦੇ ਵੀ ਅਸੀਂ ਨਹੀਂ ਕਰਨਾ, ਇਹ ਦੇਖ ਕੇ ਛੱਡ ਆਉਂਦੇ ਆ। ਅਤੇ ਇੱਧਰ ਜਿਹੜਾ ਕੋਈ ਨਹੀਂ ਮੰਗ ਮੰਗਦਾ, ਇਹ ਉੱਥੇ ਰਿਸ਼ਤਾ ਕਰਦੇ ਆ। ਹਾਲਾਂਕਿ ਧੀ ਨੂੰ ਤਾਂ ਆਪਣੀ ਨੂੰ ਕੋਈ ਵੀ ਖਾਲੀ ਨਹੀਂ ਤੋਰਦਾ ਹੈ ਨਾ, ਸਭ ਕੁਛ ਦੇ ਕੇ ਭੇਜਦਾ ਅਗਲਾ ਧੀ ਨੂੰ ਆਪਣੀ ਨੂੰ, ਜਿੰਨੇ ਜੋਗਾ ਹੁੰਦਾ ਉਦੋਂ ਵੱਧ ਹੀ ਕਰਦਾ ਮਾਂ ਪਿਓ। ਅਤੇ ਫਿਰ ਇਹ ਮਤਲਬ ਦਿੰਦੇ ਤਾਂ ਇਹ ਵੀ ਸਭ ਕੁਛ ਆ ਸਮਾਨ, ਸਾਰਾ ਸਮਾਨ ਸਭ ਕੁਛ, ਪਰ ਵੀ ਜੇ ਕੋਈ ਮੰਗ ਮੰਗ ਲਏ ਫਿਰ ਇਹ ਉੱਥੇ ਕੀ ਹੈ ਜਵਾਬ ਦੇ ਦਿੰਦੇ ਆ। ਅਤੇ ਇੱਧਰ ਇਹ ਚੀਜ਼ ਹੈ ਨਹੀਂ, ਦਹੇਜ ਮਤਲਬ ਦਾਜ ਦਹੇਜ ਨਹੀਂ ਹੈਗਾ ਇੱਧਰ। ਅਤੇ ਆਪਣੇ ਵਾਲੇ ਪਾਸੇ ਤਾਂ ਵੀ ਮੰਗਦੇ ਆ, ਆਪਣੇ ਰਿਵਾਜ ਹੀ ਤੋਰ ਰੱਖਿਆ ਲੋਕਾਂ ਨੇ ਹੈ ਨਾ ਵੀ ਇੱਧਰਲੇ ਪਾਸੇ। ਅਤੇ ਆਪਣੇ ਇੱਕ ਐਂ ਵੀ ਹੁੰਦਾ ਜੇ ਕੋਈ ਵਰਦਾ ਸਰਦਾ ਘਰ ਵਧੀਆ ਸਭ ਕੁਛ, ਜ਼ਮੀਨ ਜਾਇਦਾਦ ਸਭ ਕੁਛ ਆ, ਅਤੇ ਜੇ ਅਗਲਾ ਨਹੀਂ ਮੰਗਦਾ ਹੈ ਨਾ ਵੀ ਅਸੀਂ ਕੁਛ ਨਹੀਂ ਮੰਗਦੇ, ਅਤੇ ਫਿਰ ਕੁੜੀ ਵਾਲਿਆਂ ਨੂੰ ਸ਼ੱਕ ਪੈ ਜਾਂਦਾ, ਫਿਰ ਉਹਨਾਂ ਦਾ ਮਨ ਨਹੀਂ ਟਿਕਦਾ ਵੀ ਹਾਏ ਕੋਈ ਨਾ ਕੋਈ ਤਾਂ ਗੱਲ ਹੋਊਗੀ, ਇਹਨਾਂ ਨੇ ਤਾਂ ਕੁਛ ਮੰਗਿਆ ਹੀ ਨਹੀਂ, ਐਂ ਕਿਵੇਂ ਹੋ ਸਕਦਾ ਵੀ ਇਹਨਾਂ ਨੇ ਪੈਸਾ ਨਹੀਂ ਮੰਗਿਆ, ਕੋਈ ਤਾਂ ਗੱਲ ਹੋਊਗੀ, ਤੁਸੀਂ ਸਮਾਰ ਕੇ ਪਤਾ ਕਰੋ। ਫਿਰ ਉੱਥੇ ਕੋਈ ਛੇਤੀ ਛੇਤੀ ਆਏਂ ਨਹੀਂ ਗੱਲ ਮਤਲਬ ਖੜ੍ਹਦਾ ਨਹੀਂ ਅਗਲਾ, ਭਲਾਂ ਦੀ ਵਿਚਾਰੇ ਉਹ ਜਮਾਂ ਸਹੀ ਆ, ਹੋ ਸਕਦਾ ਉਹਨਾਂ ਦੀ ਸੋਚ ਵਧੀਆ ਹੋਵੇ ਵੀ ਅਸੀਂ ਨਹੀਂ ਮੰਗਣਾ, ਫਿਰ ਕੁੜੀ ਵਾਲਿਆਂ ਨੂੰ ਐਂ ਟੈਨਸ਼ਨ ਪੈ ਜਾਂਦੀ ਆ ਵੀ ਇਹ ਮੰਗ ਕਾਹਤੋਂ ਨਹੀਂ ਮੰਗਦੇ। ਅਤੇ ਆਪਣੇ ਥੋੜ੍ਹਾ ਜਿਹਾ ਇਹ ਚੀਜ਼ ਆ, ਇੱਧਰ ਜੇ ਕੋਈ ਮੰਗ ਲਏ ਤਾਂ ਇਹ ਰਿਸ਼ਤਾ ਹੀ ਨਹੀਂ ਕਰਦੇ। ਅਤੇ ਬਾਕੀ ਇਸ ਤੋਂ ਬਾਅਦ ਜਦੋਂ ਹੁਣ ਇਹਨਾਂ ਦੇ ਕੋਈ ਪ੍ਰੋਗਰਾਮ, ਵਿਆਹ, ਫੰਕਸ਼ਨ ਜੋ ਵੀ ਆਉਣਗੇ, ਮੈਂ ਤੁਹਾਨੂੰ ਸਾਰੇ ਦਿਖਾਊਂਗੀ। ਆਪਾਂ ਇਹਨਾਂ ਨੂੰ ਅੱਜ ਬਲੌਗ 'ਚ ਨਹੀਂ ਲਿਆ, ਮੈਂ ਪੁੱਛਿਆ ਵੀ ਨਹੀਂ ਅਤੇ ਮੈਂ ਵਿਆਹ ਵਾਸਤੇ ਕਹਿ ਰੱਖਿਆ ਇਹਨਾਂ ਨੂੰ, ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਆਉਣਾ। ਮੈਂ ਕਿਹਾ ਫਿਰ ਮੈਂ ਤਾਂ ਬਲੌਗ ਬਣਾਉਂਦੀ ਹਾਂ ਵੀ ਬਲੌਗ ਅਪਲੋਡ ਕਰੂੰਗੀ YouTube 'ਤੇ। ਕਹਿੰਦੇ ਕੋਈ ਚੱਕਰ ਨਹੀਂ, ਤੁਸੀਂ ਕਰ ਦਿਓ। ਉਦੋਂ ਆਪਾਂ ਤੁਹਾਨੂੰ ਵਧੀਆ ਦਿਖਾਵਾਂਗੇ ਇਹਨਾਂ ਦੇ ਸ਼ਾਦੀ ਦੇ, ਵਿਆਹ ਦੇ ਰੀਤੀ ਰਿਵਾਜ ਸ਼ਾਦੀ ਦੇ। ਮੇਰੇ ਮੂੰਹੋਂ ਵੀ ਥੋੜ੍ਹੀ ਥੋੜ੍ਹੀ ਹਿੰਦੀ ਨਿਕਲਣ ਲੱਗ ਗਈ। ਅਤੇ ਵਿਆਹ ਵਗੈਰਾ ਦਿਖਾਵਾਂਗੇ ਆਪਾਂ। ਬਾਕੀ ਇਹ ਫੈਮਿਲੀ ਹੈ ਜਿਹੜੀ ਬਹੁਤ ਨਾਈਸ ਆ, ਬਹੁਤ ਚੰਗੇ ਆ ਵਿਚਾਰੇ। ਅਤੇ ਵੀ ਇਹਨਾਂ ਦੀ ਜਿਹੜੀ ਮੰਮੀ ਆ, ਜਿਹਨੂੰ ਮੈਂ ਦੀਦੀ ਕਹਿੰਦੀ ਹਾਂ, ਵੀ ਉਹ ਮੰਮੀ ਮੇਰੀ ਮੰਮੀ ਉਮਰ ਦੇ ਹੀ ਆ, ਬਸ ਥੋੜ੍ਹਾ ਫਰਕ ਹੋਊਗਾ ਕੋਈ, ਕਿਉਂਕਿ ਇਹਨਾਂ ਦੇ ਬੱਚੇ ਮੇਰੀ ਏਜ ਦੇ ਹੀ ਆ, ਕੋਈ ਸਾਲ ਦੋ ਸਾਲਾਂ ਦਾ ਛੋਟੇ ਹੋਣਗੇ ਮੇਰੇ ਤੋਂ। ਅਤੇ ਬਟ ਮੈਂ ਦੀਦੀ ਕਹਿੰਦੀ ਹਾਂ ਅਤੇ ਉਹ ਮੈਨੂੰ ਬਹੁਤ ਵਧੀਆ ਕਿ ਬਹੁਤ ਕਹਿੰਦੇ ਆ ਕਿ ਸਾਨੂੰ ਤੇਰਾ ਮਤਲਬ ਦੀਦੀ ਕਹਿ ਦਿੰਦੇ ਆ, ਮੈਨੂੰ ਤੇਰਾ ਬਹੁਤ ਮੋਹ ਆਉਂਦਾ ਵੀ ਤੂੰ ਮੇਰੇ ਬੱਚਿਆਂ ਹਾਣ ਦੀ ਆ, ਮੈਨੂੰ ਆਪਦੇ ਜਵਾਕਾਂ ਵਾਂਗੂ ਲੱਗਦੀ ਆ। ਅਤੇ ਬਹੁਤ ਵਧੀਆ ਵਿਚਾਰੇ ਬਹੁਤ ਕਰਦੇ ਆ ਜੀ। ਹੋਰ ਆਪਾਂ ਕੀ ਲੈ ਕੇ ਖਾਣਾ ਹੁੰਦਾ ਕਿਸੇ ਤੋਂ ਜਾਂ ਕੁਛ ਲੈਣ ਜਾਣਾ ਹੁੰਦਾ ਹੈ ਨਾ, ਆਹੀ ਹੁੰਦਾ ਕਿ ਆਪਾਂ ਨੂੰ ਅਗਲੇ ਨੂੰ ਆਪਾਂ ਹੱਸ ਕੇ ਬੋਲਾਂਗੇ, ਜੀ ਕਵਾਂਗੇ ਅਤੇ ਜੀ ਕਹਾਵਾਂਗੇ ਹੈ ਨਾ, ਮੋਹ ਪਿਆਰ ਨਾਲ ਅਗਲੇ ਬੁਲਾਉਂਦੇ ਆਪਾਂ ਬੁਲਾਉਂਦੇ ਹਾਂ। ਕੋਈ ਵੀ ਉਹਨਾਂ ਦੇ ਵਿਹਾਰ ਤਿਉਹਾਰ ਹੁੰਦਾ, ਆਪਾਂ ਨੂੰ ਬੁਲਾਉਂਦੇ ਆ ਵੀ ਆ ਜਾਓ ਸਾਡੇ ਅੱਜ ਆਹ ਗਾ ਆਹ ਗਾ, ਫਿਰ ਆਪਾਂ ਨੂੰ ਜਾਣਾ ਪੈਂਦਾ। ਅਤੇ ਅੱਜ ਵੀ ਉਹਨਾਂ ਨੇ ਮਤਲਬ ਇਹ ਨੈਕਸਟ ਡੇ ਹੋ ਗਿਆ, ਮੈਂ ਕੱਲ੍ਹ ਗਈ ਸੀ ਉੱਧਰ ਅਤੇ ਅੱਜ ਵੀ ਉਹਨਾਂ ਨੇ ਮੈਨੂੰ ਬੁਲਾਇਆ ਸੀਗਾ ਵੀ ਕਹਿੰਦੇ ਤੁਸੀਂ ਆ ਜਾਓ ਇੱਧਰ, ਵੀ ਉੱਧਰੋਂ ਕੁੜੀ, ਸੋਰੀ, ਮੁੰਡੇ ਵਾਲੇ ਸਾਈਡ ਤੋਂ ਇਹਨਾਂ ਨੂੰ ਭੇਜਿਆ ਉਹਨਾਂ ਨੇ ਸਮਾਨ ਵਗੈਰਾ ਵਗੈਰਾ, ਵੀ ਉਹ ਤੁਸੀਂ ਦੇਖ ਜਾਓ। ਅਤੇ ਅੱਜ ਨਹੀਂ ਮੈਥੋਂ ਜਾ ਹੋਇਆ, ਕਿਉਂਕਿ ਅੱਜ ਨਹੀਂ, ਮੈਂ ਕਿਹਾ ਵੀ ਮੈਂ ਨਹੀਂ, ਅੱਜ ਨਹੀਂ ਮੈਥੋਂ ਆਇਆ ਜਾਣਾ ਦੀਦੀ, ਅੱਜ ਨਹੀਂ ਮੈਂ ਆਉਂਦੀ। ਹਰ ਇੱਕ ਚੀਜ਼ 'ਤੇ ਬੁਲਾਉਂਦੇ ਆ ਅਤੇ ਬਾਕੀ ਬਹੁਤ ਵਧੀਆ ਲੱਗਦਾ ਵੀ ਬਾਹਰ ਆ ਕੇ ਜਦੋਂ ਆਪਾਂ ਰਹਿੰਦੇ ਹਾਂ, ਕੇਰਾਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਕੇਰਾਂ ਆਪਾਂ ਜਿਵੇਂ ਆਪਣੇ ਘਰੇ ਸਭ ਕੁਛ ਛੱਡ ਕੇ ਆਏ ਹੁੰਦੇ ਹਾਂ, ਇੱਥੇ ਸਾਰਾ ਕੁਛ ਐਡਜਸਟ ਜੇ ਕਰਨਾ ਪੈਂਦਾ, ਕੇਰਾਂ ਦਿੱਕਤ ਆਉਂਦੀ ਆ, ਉਸ ਤੋਂ ਬਾਅਦ ਨੋਰਮਲ ਲੱਗਣ ਲੱਗ ਜਾਂਦਾ। ਬਾਕੀ ਬਾਹਰ ਰਹਿਣ ਦੇ ਨੁਕਸਾਨ ਘੱਟ ਅਤੇ ਫਾਇਦੇ ਜ਼ਿਆਦਾ ਜ਼ਿਆਦਾ ਨੇ, ਮੈਨੂੰ ਲੱਗਦਾ ਵੀ ਫਾਇਦਾ ਵੱਧ ਹੁੰਦਾ, ਕਿਉਂਕਿ ਆਪਾਂ ਨੂੰ ਨਵੇਂ ਨਵੇਂ ਚਿਹਰੇ ਟੱਕਰਦੇ ਆ, ਨਵੇਂ ਨਵੇਂ ਚਿਹਰੇ ਮਿਲਦੇ ਆ, ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਉਹਨਾਂ ਨਾਲ ਵਿਚਰਦੇ ਹਾਂ, ਹਰ ਇੱਕ ਮਾਹੌਲ 'ਚ ਵਿਚਰਦੇ ਹਾਂ ਅਤੇ ਫਿਰ ਆਪਾਂ ਨੂੰ ਲੋਕਾਂ ਦੇ ਚਿਹਰੇ ਪੜ੍ਹਨੇ ਆ ਜਾਂਦੇ ਆ, ਹੈ ਨਾ, ਪਤਾ ਲੱਗਦਾ ਜਦੋਂ ਆਪਾਂ ਬਾਹਰ ਰਹਿੰਦੇ ਹਾਂ, ਦੁਨੀਆਂਦਾਰੀ ਸਿੱਖ ਜਾਂਦੇ ਹਾਂ ਵੀ ਬਹੁਤ ਵਧੀਆ ਹੁੰਦਾ। ਜੋ ਵੀ ਹੁੰਦਾ ਤੁਹਾਡੇ ਲਈ ਮਤਲਬ ਬਹੁਤ ਚੰਗਾ ਹੁੰਦਾ। ਕਦੇ ਵੀ ਕਿਸੇ ਵੀ ਚੀਜ਼ ਨੂੰ ਨੈਗੇਟਿਵ ਨਾ ਸੋਚਿਆ ਕਰੋ ਵੀ ਮਤਲਬ ਅਸੀਂ ਕਿਸੇ ਨਾਲ ਕੁਛ ਵੀ ਹੁੰਦਾ, ਚਾਹੇ ਕੋਈ ਕਹਿ ਲਓ ਵੀ ਆਹ ਚੀਜ਼ ਸਾਨੂੰ ਮਿਲੀ ਨਹੀਂ ਜਾਂ ਜੋਬ ਨਹੀਂ ਮਿਲੀ ਜਾਂ ਹਜੇ ਕੁਛ ਨਹੀਂ ਹੋਇਆ, ਵੀ ਮਤਲਬ ਜੋ ਵੀ ਹੋਇਆ ਤੁਹਾਡੇ ਲਈ ਚੰਗਾ ਹੋਇਆ, ਬੀ ਪੋਜ਼ੀਟਿਵ, ਅਤੇ ਮਤਲਬ ਸਾਰਾ ਕੁਛ ਫਿਰ ਚੰਗਾ ਚੰਗਾ ਹੀ ਹੁੰਦਾ। ਅਤੇ ਬਾਕੀ ਵਧੀਆ ਲੱਗਿਆ ਮੈਨੂੰ ਵੀ ਹੁਣ ਇੱਧਰ ਆ ਕੇ, ਇੱਧਰ ਦੇ ਮਤਲਬ ਉਵੇਂ ਜਿਹੀ ਬਣ ਗਈ, ਹੁਣ ਨਹੀਂ ਲੱਗਦਾ ਔਖਾ। ਅਤੇ ਬਸ ਅੱਜ ਦੇ ਬਲੌਗ 'ਚ ਕੁਛ ਗੱਲਾਂ ਬਾਤਾਂ ਇੰਨੀਆਂ ਕੁ ਸੀਗੀਆਂ ਅਤੇ ਬਾਕੀ ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਇਕੱਲਾ ਵਿਊ ਦੇ ਕੇ ਨਾ ਜਾਇਓ। ਅਤੇ ਰਿਕੁਐਸਟ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ, ਨਾਲ ਦੀ ਨਾਲ ਘੰਟੀ ਦਾ ਬਟਨ, ਬੈਲ ਆਈਕਨ ਵੀ ਪ੍ਰੈਸ ਕਰ ਲੈਣਾ। ਅਤੇ ਮਿਲਦੇ ਹਾਂ ਜੀ ਆਪਾਂ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਬਸ ਹੱਸਦੇ ਰਹੋ, ਬਸਦੇ ਰਹੋ। ਓਕੇ ਜੀ, ਬਾਏ ਬਾਏ ਜੀ।